ਖੇਤਾਂ ਦੇ ਵਿੱਚ ਜਿਹੜੀ ਭੱਠਲਾਂ ਮੱਲ ਸਿੰਘ ਵਾਲੇ ਦੇ ਹੱਦ ਦੇ ਵਿੱਚ ਜਿਹੜੀ ਇੱਥੇ ਉਹ ਰਾਤ ਮਝੈਲ ਡਿੱਗੀ ਆ, ਤੇ ਆਪਾਂ ਖੜੇ ਆਂਗੇ ਉਹ ਵਾਹਣਾਂ ਦੇ ਵਿੱਚ। ਇੱਧਰ ਦਿਖਾਈ ਬਈ, ਇੱਧਰੋਂ ਦਿਖਾਈ ਦਿੰਦੇ ਹੋਣਗੇ, ਦੂਰ ਆ ਥੋੜ੍ਹਾ ਕਾਫੀ। ਤੇ ਉੱਥੇ ਜਿਹੜਾ ਸਿਸਟਮ ਹੈਗਾ, ਉਹ ਮਝੈਲ ਆ ਜਿਹੜੀ ਉਹ ਦਰਖਤਾਂ ਦੇ ਵਿੱਚ ਡਿੱਗੀ ਹੋਈ ਆ। ਤੇ ਆਜੋ ਆਪਾਂ ਨੇ ਦੇਖਿਆ ਹਾਲਾਤ ਵੀ ਕਿੱਦਾਂ ਦੇ ਕੀ ਸਿਸਟਮ ਸੀ। ਬਈ ਜਦੋਂ ਇਹ ਅ, ਮਝੈਲ ਡਿੱਗੀ ਆ ਤੇ ਉਦੋਂ ਕਿੰਨਾ ਕੁ ਟਾਈਮ ਦਾ ਤੁਸੀਂ ਇੱਥੇ ਆ ਕੇ ਦੇਖਿਆ ਕਿ ਅ, ਵੈਸੇ ਅ, ਤੁਸੀਂ ਗੱਲਬਾਤ ਸੁਣੀ ਆ?
ਹਾਂਜੀ ਹਾਂਜੀ। ਨਾ ਬਾਈ, ਜਦੋਂ ਨਾ ਖੜਕਾ ਹੋਇਆ ਘਰ ਬਾਹਰ, ਜਦੋਂ ਖੜਕੇ ਤੇ ਉਦੋਂ ਬਾਹਰ ਨਿਕਲ ਕੇ ਦੇਖਿਆ ਸੀ, ਅੱਗ ਲੱਗੀ ਪਈ ਸੀ ਇੱਥੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਫਿਰ ਅਸੀਂ ਇੱਥੇ ਆਏ ਵੀ ਅਸੀਂ।
ਹਾਂਜੀ ਹਾਂਜੀ।
ਫਿਰ ਅਸੀਂ ਪਾਰਟ ਵੀ ਚੁੱਕੇ ਨੇ ਇਹਦੇ, ਦੇਖੇ ਨੇ ਕਿੱਥੇ ਕਿੱਥੇ ਪਏ ਨੇ।
ਅੱਛਾ।
ਫਿਰ ਮੰਨ ਲਓ ਜਿੱਥੇ ਡਿੱਗੀ ਹੈ ਮੇਨ ਜਗ੍ਹਾ ਤੇ, ਉੱਥੇ ਚਾਰ ਪੰਜ ਫੁੱਟ ਟੋਆ ਪੱਟਿਆ ਪਿਆ।
ਅੱਛਾ ਅੱਛਾ ਜੀ। ਹਾਂ ਜੀ। ਅੱਛਾ, ਥੱਲੇ ਧੱਸ ਗਈ?
ਹਾਂ, ਥੱਲੇ ਧਰਤੀ 'ਚ, ਹਾਂ।
ਅੱਛਾ ਜੀ। ਤੇ ਹਾਂਜੀ, ਉਸ ਮਝੈਲ ਦੀ ਆਪਾਂ ਗੱਲ ਕਰ ਰਹੇ ਹਾਂ ਜਿਹੜੀ ਰਾਤ ਇੱਧਰੋਂ ਜੋਈਆਂ ਅੱਕਾਂ ਵਾਲੀ ਪਿੰਡਾਂ ਦੇ ਉੱਤੋਂ ਦੀ ਹੋ ਕੇ ਆਈ ਹੈ, ਜਿਹੜੀ ਉਹ ਉਰੇ ਆ ਕੇ ਡਿੱਗੀ ਆ। ਤੇ ਲੋਕ ਵਿੱਚ ਨਜ਼ਰ ਆਏ, ਗੱਲ ਕਰ ਰਹੇ ਸੀਗੇ, ਕਹਿੰਦੇ ਵੀ ਜਹਾਜ਼ ਆਇਆ ਸੀਗਾ। ਉਹ ਜਹਾਜ਼ ਨਹੀਂ ਸੀ ਆਇਆ, ਉਹ ਇਹ ਮਝੈਲ ਆਈ ਸੀਗੀ। ਉਹ ਮਝੈਲ ਆਉਣ ਕਾਰਨ ਅ, ਤੁਹਾਨੂੰ ਪਤਾ ਹੀ ਆ ਵੀ ਜਿਹੜੀ ਜੰਗ ਲੱਗ ਰਹੀ ਆ, ਉਹ ਮਝੈਲਾਂ ਨੇ ਜਿਹੜੀਆਂ ਕਿਤੇ ਵੀ ਡਿੱਗ ਸਕਦੀਆਂ। ਇੱਕ ਸਾਰਿਆਂ ਨੂੰ ਇਸ ਕਰਕੇ ਆਪਾਂ ਇਹ ਗੱਲ ਦੇ ਵੀ ਧਿਆਨ 'ਚ ਦਿਵਾਉਂਦੇ ਹਾਂ ਵੀ ਜਿਹੜੀਆਂ ਲਾਈਟਾਂ ਨੇ, ਰਾਤਾਂ ਨੂੰ ਲਾਈਟਾਂ ਹਰ ਇੱਕ, ਚਾਹੇ ਕੈਮਰੇ ਦੀ ਆ, ਚਾਹੇ ਕੋਈ ਪਾਰਕ ਦੇ ਵਿੱਚ ਆ, ਚਾਹੇ ਕੋਈ ਗਲੀ ਦੇ ਵਿੱਚ ਆ, ਉਹਨਾਂ ਨੂੰ ਬੰਦ ਰੱਖੀਆਂ ਜਾਣ। ਇਹ ਜਦੋਂ ਵੀ ਡਿੱਗਦੀ ਆ ਕੇ ਇਹ ਲਾਈਟ ਦੇ ਉੱਪਰ ਆ ਕੇ ਸਿੱਧੀ ਡਿੱਗਦੀ ਆ। ਤੇ ਇਹ ਤਾਂ ਮਝੈਲ ਆਪਾਂ ਐਂ ਲਾ ਲਓ ਵੀ ਨਸ਼ਟ ਕਰਕੇ ਡਿੱਗੀ ਹੋਈ ਆ। ਜਿਹੜੇ ਆਪਣੇ ਵਾਲੇ ਆਰਮੀ ਵਾਲੇ ਨੇ, ਉਹ ਇਹਨਾਂ ਨੂੰ ਤਾਹਾਂ ਤੋਂ ਉੱਪਰ ਹੀ ਨਸ਼ਟ ਕਰ ਦਿੰਦੇ ਨੇ, ਤਾਂ ਕਰਕੇ ਇਹ ਇੱਥੇ ਡਿੱਗੀ ਆ ਜਿਹੜੀ ਬਲਾਸਟ ਨਹੀਂ ਹੋਈ। ਤੇ ਖੈਰ ਉੱਥੇ ਜਿਹੜੇ ਅ, ਨੇੜੇ ਛੱਕ ਅ, ਜਿਵੇਂ ਅੱਗ ਲੱਗੀ ਸੀ ਬਾਈ, ਉੱਥੇ ਛੱਕੜ ਸੀਗਾ ਲ- ਨੇੜੇ?
ਹਾਂਜੀ ਹਾਂਜੀ, ਸੱਕੜ ਸੀਗਾ ਉੱਥੇ।
ਅੱਛਾ, ਜਿਹੜਾ ਆ ਛੱਕੜ।
ਜੀ।
ਅੱਛਾ ਅੱਛਾ, ਹਾਂਜੀ ਹਾਂਜੀ।
ਇੱਥੋਂ ਵੀ ਪਾੜ ਪਏ ਸੀਗੇ, ਪ੍ਰਸ਼ਾਸਨ ਆ ਗਿਆ ਸੀਗਾ ਉਹਦੀ।
ਓਕੇ। ਅ, ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਧੰਨਵਾਦ, ਪੁਲਿਸ ਪ੍ਰਸ਼ਾਸਨ ਆ ਜਿਹੜਾ ਤੁਰੰਤ ਹੀ ਬਾਈ ਕਹਿੰਦਾ ਰਾਤ ਦੋ ਵੀਹ ਦੇ ਟਾਈਮ ਤੇ ਇੱਥੇ ਅ, ਲਗਭਗ ਪਹੁੰਚ ਗਏ ਸੀਗੇ ਪੁਲਿਸ।
ਆ ਗਏ ਸੀ।
ਹਾਂਜੀ, ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਆ ਕੇ ਵੀ ਬਹੁਤ ਦੂਰ ਦੂਰ ਤੱਕ ਖੜੇ ਨੇ, ਕਿਸੇ ਵੀ ਨੇੜੇ ਨਹੀਂ ਜਾ ਰਹੇ ਜਾਣ ਦੇ ਰਹੇ। ਇਹਨਾਂ ਦਾ ਬਹੁਤ ਜਾਣਕਾਰੀ ਦਿੱਤੀ। ਆਪਣਾ ਹਾਂ ਬਾਈ, ਖਾਸ ਕਿਹੜਾ ਪਿੰਡ ਹੈ?
ਮੱਲ ਸਿੰਘ ਵਾਲਾ ਬਾਈ।
ਮੱਲ ਸਿੰਘ ਵਾਲਾ।
ਹਾਂਜੀ।
ਇਹ ਜਿਹੜੇ ਅ, ਭੱਠਲਾਂ ਦੇ?
ਉਹ ਭੱਠਲਾਂ ਦਾ ਤੇ ਮੱਲ ਸਿੰਘ ਵਾਲੇ ਦਾ ਬਾਹਣਾ ਬਾਈ, ਕੋਲੀ ਕੋਲੀ ਆ ਲਵੇ ਵੱਟ ਦਾ ਸਾਹਨੇ ਊਂ ਇੱਥੋਂ ਦਾ ਹੱਦ ਆ ਬਾਈ ਜਮਾਂ।
ਅੱਛਾ, ਜਮਾ ਹੱਦ ਹੈਗੀ। ਹਾਂਜੀ। ਸ਼ੇਅਰ ਕਰੋ, ਕਿਉਂਕਿ ਜੇ ਕਿਤੇ ਵੀ ਇਦਾਂ ਦਾ ਅ, ਕਿਤੇ ਵੀ ਸਿਸਟਮ ਤੁਹਾਨੂੰ ਮਿਲਦਾ ਗਾ ਜਾਂ ਇਦਾਂ ਦੀ ਮਝੈਲ ਡਿੱਗਦੀ ਆ, ਤੁਰਤ ਉਹ ਡਿੱਗ ਜੇ ਉਹਦੇ ਕੋਲੇ ਨਹੀਂ ਜਾਣਾ ਤੁਰੰਤ। ਹੁੰਦੇ ਆ, ਉਹ ਕਦੋਂ ਵੀ ਫਟ ਸਕਦੇ ਆ, ਕਦੋਂ ਵੀ ਕਿਸੇ ਦੀ ਜਾਨੀ ਨੁਕਸਾਨ ਹੋ ਸਕਦੀ ਆ। ਇਹ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਆਪਣੇ ਚੈਨਲ।